ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖੋ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ, ਕਲਗੀਧਰ ਦੇ ਪਰਿਵਾਰ ਦੇ ਵਿਛੋੜੇ ਦੇ ਦਿਨ, ਸ਼ਹੀਦੀ ਦਿਨ ਚੱਲ ਰਹੇ ਨੇ, ਉੱਥੇ ਕ੍ਰਿਸਮਸ ਵੀ ਨਾਲ ਹੀ ਆ, ਉਹ ਵੀ ਬੜੇ ਜ਼ੋਰ ਚੱਕ ਨਾਲ ਚੱਲਣ ਡਏ ਆ। ਅਸੀਂ ਕੋਸ਼ਿਸ਼ ਕਰਨ ਲੱਗੇ ਆ ਵੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦੱਸੋ ਵੀ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਤੇ ਫਤਿਹ ਸੋ ਮੇਰਾ ਸਾਥ ਦੇਵੇਗਾ। ਤੇ ਲਾਇਕ ਸ਼ੇਅਰ ਤੁਸੀਂ ਕਰ ਦਿਆ ਕਰੋ ਗੁਰਮੁਖੋ, ਚੰਗੀਆਂ ਗੱਲਾਂ ਜਿਹੜੀਆਂ ਕੋਈ ਸੁਣ ਲੇ, ਤੁਹਾਡੀ ਵੀ ਕਿਤੇ ਹਾਜ਼ਰੀ ਲੱਗ ਜੂ ਗੁਰੂ ਘਰ ਦੇ ਵਿੱਚ। ਆਓ ਭਈ। ਨੀਆਂ ਦੇ ਵਿੱਚ ਲਾਲ ਖੜੇ ਨੇ, ਨੀਆਂ ਦੇ ਵਿੱਚ ਲਾਲ ਖੜੇ ਨੇ, ਤੇ ਠੰਡੇ ਬੁਰਜ ਚ ਦਾਦੀ, ਦੱਸ ਫਤਿਹ ਸਿਆਂ ਬੱਚਿਆਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਹੋ ਮੈਂ ਨੀ ਲਾਈਟਾਂ ਸ਼ੈਟਾਂ ਲਾ ਕੇ ਤੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ। ਹਫਤਾ ਏ ਸ਼ਹੀਦੀ ਸਿੰਘੋ, ਤੇ ਮੈਂ ਸੁਣਨਿਆ ਰਾਗੀ ਢਾਡੀ, ਦੱਸ ਫਤਿਹ ਸਿਆਂ ਸੰਗਤਾਂ ਨੂੰ, ਇਹ ਕ੍ਰਿਸਮਸ ਨਹੀਂ ਸਾਡੀ। ਪੰਜ ਤੇ ਸੱਤ ਸਾਲ ਦੀ ਉਮਰ ਲਾਲਾਂ ਦੀ, ਤੇ ਜੋਦੇ ਛੋਟੇ ਛੋਟੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਦਾਦੀ ਮਾਂ ਦੇ ਪੋਤੇ। ਇਹਨਾਂ ਨਿੱਕੀਆਂ ਜਿੰਦਾਂ ਦੇ, ਇਹਨਾਂ ਨਿੱਕੀਆਂ ਜਿੰਦਾਂ ਦੇ ਜਿਗਰੇ ਸੀ ਫਲਾਦੀ, ਦੱਸ ਫਤਿਹ ਸਿਆਂ ਬੱਚਿਆਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਓ ਦੱਸ ਫਤਿਹ ਸਿਆਂ ਸੰਗਤਾਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਨੀਆਂ ਦੇ ਵਿੱਚ ਲਾਲ ਖੜੇ ਨੇ, ਨੀਆਂ ਦੇ ਵਿੱਚ ਲਾਲ ਖੜੇ ਨੇ, ਤੇ ਠੰਡੇ ਬੁਰਜ ਚ ਦਾਦੀ, ਦੱਸ ਫਤਿਹ ਸਿਆਂ ਸਿੱਖਾਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਦੱਸੋ ਆਪਣੇ ਆਪ ਕਹਾਣੀ ਤੇ ਚਿਣੇ ਹੋਏ ਬੰਦ ਬੰਦ ਦੀ, ਅੱਜ ਵੀ ਭੁੱਬਾਂ ਮਾਰ ਕੇ ਰੋਂਦੀ ਉਹ ਚੰਦਰੀ ਕੰਧ ਸਰਹੰਦ ਦੀ। ਨਿਰਮੋਹੀ ਧਰਤੀ ਦੇ ਉੱਤੇ ਹੋ ਮੁਗਲ ਹਕੂਮਤ ਡਾਢੀ, ਦੱਸ ਫਤਿਹ ਸਿਆਂ ਸਿੱਖਾਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਉਹ ਦੱਸ ਫਤਿਹ ਸਿਆਂ ਛੋਟੇ ਬੱਚਿਆਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਨੀਆਂ ਦੇ ਵਿੱਚ ਜੋਰਾਵਰ ਫਤਿਹ ਸਿੰਘ ਖੜੇ ਨੇ, ਨੀਆਂ ਵਿੱਚ ਜੋਰਾਵਰ ਫਤਿਹ ਸਿੰਘ ਖੜੇ ਨੇ, ਤੇ ਠੰਡੇ ਬੁਰਜ ਚ ਦਾਦੀ, ਦੱਸ ਫਤਿਹ ਸਿਆਂ ਇਹਨਾਂ ਸੰਗਤਾਂ ਨੂੰ,
ਇਹ ਕ੍ਰਿਸਮਸ ਨਹੀਂ ਸਾਡੀ।
ਗੁਰਮੁਖੋ, ਲਾਈਕ ਸ਼ੇਅਰ ਕਰ ਦਿਆ ਕਰੋ। ਅਸੀਂ ਜਿੱਥੇ ਪ੍ਰਚਾਰ ਦੀ ਕੋਈ ਕਮੀ ਨਹੀਂ ਗੀ, ਆਪਣੇ ਬੱਚਿਆਂ ਨੂੰ ਦੱਸਿਆ ਕਰੋ। ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਅੱਜ ਜਿਹੜੀਆਂ ਆਪਾਂ ਨੂੰ ਸਰਦਾਰੀਆਂ ਨਾ, ਤੁਹਾਡੇ ਵੱਲੇ ਹੱਥ ਕਰਕੇ ਕਲਗੀਧਰ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਲੁਟਾਤਾ। ਐਸਾ ਦਾਨੀ, ਐਸਾ ਮਹਾਂਪੁਰਖ, ਗੁਰੂ ਪੀਰ ਪੈਗੰਬਰ ਨਾ ਦੁਨੀਆ ਤੇ ਹੋਇਆ, ਨਾ ਕੋਈ ਹੋਣਾ। ਭੁੱਲਾਂ ਚੁੱਕਾਂ ਦੀ ਮਾਫੀ, ਲਾਇਕ ਸ਼ੇਅਰ ਕਰ ਦਿਓ। ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਪੂਰੀ ਸੁਣ ਕੇ ਸ਼ੇਅਰ ਜ਼ਰੂਰ ਕਰ ਦਿਓ ਗੁਰਮੁਖੋ, ਬੜੀ ਮਿਹਨਤ ਕੀਤੀ ਹੈ ਫਤਿਹ ਸਿੰਘ ਨੇ।